ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਤੇ ਅਤੀ ਸਤਿਕਾਰਯੋਗ ਸਾਡੇ এডਿਕੇਸ਼ਨ ਮਿਨਿਸਟਰ ਹਰਜੂਤ ਪੈਂਸ ਜੀ ਸਾਰੇ ਪੇਰੈਂਟਸ ਸਾਰੇ ਟੀਚਰਸ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼ਕਾਲ ਤੇ ਜੀ ਆਇਆਂ ਨੂੰ ਤੁਹਾਡਾ ਸਾਰਿਆਂ ਦਾ ਸਭ ਤੋਂ ਪਹਿਲਾਂ ਮੈਂ ਸਾਰੇ ਪੇਰੈਂਟਸ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਮੌਕਾ ਦਿੱਤਾ ਤੇ ਪੜ੍ਹਾਈ ਨੂੰ ਤਰਜੀਹ ਦਿੱਤੀ ਕਿ ਬੱਚਿਆਂ ਨੂੰ ਪੜ੍ਹਣਾ ਲਿਖਣਾ ਚਾਹੀਦਾ ਕਿਉਂਕਿ ਤੁਸੀਂ ਸਾਰੇ ਆਮ ਪਰਿਵਾਰਾਂ ਦੇ ਜਿਉਂ ਬੜੇ ਔਖੇ ਹਾਲਾਤਾਂ 'ਚ ਤੁਸੀਂ ਆਪਦੇ ਬੱਚਿਆਂ ਨੂੰ ਪਾਲਿਆ ਹੋਊਗਾ ਤੇ ਮੈਨੂੰ ਯਕੀਨ ਹੈ ਕਿ ਬੜੇ ਔਖੇ ਹਾਲਾਤਾਂ 'ਚੋਂ ਨਿਕਲ ਕੇ ਅੱਜ ਬੱਚੇ ਬੜੀ ਉੱਚੀਆਂ ਮੰਜ਼ਲਾਂ ਤੱਕ ਪਹੁੰਚੇ ਨੇ ਬਹੁਤ ਖੁਸ਼ੀ ਹੋਈ ਹੋਊਗੀ ਜਿੰਨਾ ਮੈਂ ਅੱਜ ਸਾਰੇ ਪੇਰੈਂਟਸ ਦਾ ਧੰਨਵਾਦ ਕਰਾਂ ਉਹਨਾਂ ਘਟ ਹੈ ਕਿਉਂਕਿ ਬੱਚਾ ਮਿਹਨਤ ਜ਼ਰੂਰ ਕਰਦਾ ਹੈ ਹਾਰਡ ਵਰਕ ਅਸੀਂ ਕਹਿੰਦੇ ਆ ਬੱਚੇ ਦਾ ਬਹੁਤ ਜ਼ਿਆਦਾ ਹੈ ਪਰ ਉਹਨਾਂ ਹੀ ਹਾਰਡਵਰਕ ਮੈਨੂੰ ਲੱਗਦਾ ਹੈ ਕਿ ਪੇਰੈਂਟ ਦਾ ਹੁੰਦਾ ਹੈ ਆਪ ਦੇ ਬੱਚੇ ਨੂੰ ਇੱਥੋਂ ਤੱਕ ਮੰਜ਼ਲ ਤੱਕ ਲੈ ਕੇ ਆਉਂਦਾ ਬੱਚਿਆਂ ਦੀ ਮੰਜ਼ਲ ਜਿੱਥੇ ਤੱਕ ਵੀ ਬੱਚਾ ਪਹੁੰਚ ਜੇ ਮੈਨੂੰ ਲੱਗਦਾ ਹੈ ਪੇਰੈਂਟਸ ਨੂੰ ਹਮੇਸ਼ਾ ਹੀ ਲੱਗਦਾ ਹੈ ਕਿ ਘਟ 12ਵੀਂ ਤੱਕ ਦੀ ਐਜੂਕੇਸ਼ਨ ਮੇਨ ਐਜੂਕੇਸ਼ਨ ਹੁੰਦੀ ਹੈ ਜਿੱਥੇ ਬੱਚੇ ਦਾ ਬੇਸ ਬੰਦ ਹੈ ਤੁਹਾਡੀ ਐਡਮਿਸ਼ਨਸ ਵਧੀਆ ਆਈਆਈਟੀ ਕਈਆਂ ਨੇ ਕ੍ਰੈਕ ਕੀਤੇ ਆ ਜੇ ਇਹ ਤੁਸੀਂ ਮੇਨ ਐਡਵਾਂਸ ਸਾਰੇ ਕ੍ਰੈਕ ਕੀਤੇ ਆ ਪਰ ਇਤੋਂ ਅਗਲੀ ਮੰਜ਼ਿਲ ਸਰ ਕਰਨਾ ਤੁਹਾਡੇ ਆਪਣੇ ਬਲਬੂਤੇ ਤੇ ਆ। ਤੁਸੀਂ ਅੱਗੇ ਕਿਹੜੇ ਫੀਲਡ 'ਚ ਜਾਣਾ ਚਾਹੁੰਦੇ ਹੋ? ਕਿੱਥੇ ਜਾਣਾ ਚਾਹੁੰਦੇ ਹੋ ਸਰਕਾਰ? ਹਮੇਸ਼ਾ ਮੈਨੂੰ ਲੱਗਦਾ ਪਹਿਲੀ ਸਰਕਾਰ ਹੈ ਜਿੰਨਾ ਵੀ ਅੱਜ ਮੈਂ ਤੁਹਾਡੇ ਬੱਚਿਆਂ ਦਾ ਸੁਣਿਆ ਕਈ ਵਾਰੀ ਆਪ ਵੀ ਅਸੀਂ ਇਮੋਸ਼ਨਲ ਹੋ ਜਾਂਦੇ ਆ ਤੁਹਾਡੀਆਂ ਗੱਲਾਂ ਸੁਣ ਕੇ ਕਿ ਇੰਨੇ ਹਾਲਾਤ ਔਖਿਆਂ 'ਚੋਂ ਨਿਕਲ ਕੇ ਤੁਸੀਂ ਇੱਥੇ ਤੱਕ ਪਹੁੰਚੇ ਹੋ। ਮੈਂ ਤੁਹਾਨੂੰ ਅੱਗੇ ਵੀ ਇਹੀ ਬੇਨਤੀ ਕਰਦੀ ਆ ਕਿ ਆਪ ਦੇ ਜਿਹੜੇ ਅੰਦਰ ਦੀ ਅੱਗ ਹੈ ਜਿਵੇਂ ਇੱਕ ਕੁੜੀ ਕਹਿ ਰਹੀ ਸੀ ਕਿ ਮੇਰੇ ਸੁਪਨੇ ਦਿਨ-ਦਿਨ ਵੱਡੇ ਹੋਰ ਹੋ ਰਹੇ ਨੇ। ਕੁੜੀਆਂ ਦੇ ਸੁਪਨੇ ਅਕਸਰ ਹੀ ਬਹੁਤ ਵੱਡੇ ਹੁੰਦੇ ਨੇ ਮੈਂ ਹਮੇਸ਼ਾ ਇਹ ਗੱਲ ਕਹਿੰਨੀ ਆ ਕਿ ਇਹ ਸੁਪਨਿਆਂ ਨੂੰ ਮਰਨ ਨਾ ਦਿਓ ਇਹਨਾਂ ਨੂੰ ਆਪਣੇ ਅੰਦਰ ਜੀਵਤ ਰੱਖਿਓ ਹੋਰ ਉੱਚੀਆਂ ਮੰਜ਼ਲਾਂ ਨੂੰ ਸਰ ਕਰਿਓ ਸਰਕਾਰ ਕਰੋੜਾਂ ਰੁਪਏ ਖਰਚ ਕਰਦੀ ਹੈ ਕਿ ਸਾਡੇ ਬੱਚੇ ਪੰਜਾਬ ਦੇ ਬੱਚੇ ਆ ਉਹ ਜਿਹੜੇ ਉਹ ਵੱਡੇ ਅਹੁਦਿਆਂ ਤੇ ਪਹੁੰਚਣ ਜਿੱਥੇ ਦੇਸ਼ ਦੇ ਹੋਰ ਬੱਚੇ ਵੱਡੇ ਵੱਡੇ ਐਡਵਾਂਸ ਮੇਨ ਵਰਗੇ ਐਗਜ਼ਾਮ ਕਲੀਅਰ ਕਰਦੇ ਨੇ ਸਾਡੇ ਪੰਜਾਬ ਦੇ ਬੱਚੇ ਵੀ ਉਹ ਐਡਵਾਂਸ ਕਲੀਅਰ ਕਰਨ ਮੇਨ ਕਲੀਅਰ ਕਰਨ ਸੋ ਅੱਜ ਜਦੋਂ ਤੁਹਾਡੇ ਵਰਗੇ ਬੱਚੇ ਕਲੀਅਰ ਕਰਦੇ ਨੇ ਉਹ ਐਗਜ਼ਾਮ ਤੇ ਸਰਕਾਰ ਨੂੰ ਵੀ ਇੱਕ ਹੌਸਲਾ ਜਾਂ ਮਿਲਦਾ ਹੋਊਗਾ ਮੈਨੂੰ ਲੱਗਦਾ ਕਿ ਜਿਹੜਾ ਉਹ ਇਨਵੈਸਟਮੈਂਟ ਕਰ ਰਹੀ ਹੈ ਬੱਚਿਆਂ ਤੇ ਪੜਾਈਆਂ ਤੇ ਇੰਨਾ ਖਰਚਾ ਕਰ ਰਹੇ ਨੇ ਉਹਦਾ ਤੁਸੀਂ ਫਲ ਹੈ ਜਿਹੜਾ ਉਹ ਇੱਕ ਰੂਪ ਚ ਸਰਕਾਰ ਨੂੰ ਦੇ ਰਹੇ ਹੋ ਤੇ ਹੋਰ ਬੱਚਿਆਂ ਨੂੰ ਬਹੁਤ ਪ੍ਰੇਰਿਤ ਕਰ ਰਹੇ ਹੋ ਕਿ ਉਹ ਵੀ ਅੱਗੋਂ ਪੜਨ ਲਿਖਣ ਤੁਹਾਨੂੰ ਦੇਖ ਕੇ ਬਹੁਤ ਸਾਰੇ ਬੱਚਿਆਂ ਚ ਚੰਗਾਰੀ ਉੱਠੂਗੀ ਕਿ ਉਹ ਵੀ ਇਹ ਜਿਹੇ ਐਗਜ਼ਾਮ ਕਲੀਅਰ ਕਰਨ ਤੇ ਜਿਹੜੇ ਵੀ ਪੇਰੈਂਟਸ ਅੱਜ ਆਏ ਨੇ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਬਿਕੋਜ਼ ਇੱਕ ਪੈਰੈਂਟ ਹੀ ਹੁੰਦਾ ਜੋ ਬੱਚੇ ਨੂੰ ਪੁਸ਼ ਕਰਦਾ ਕਿ ਪੜਨਾ ਲਿਖਣਾ ਚਾਹੀਦਾ ਹਰ ਇੱਕ ਬੱਚੇ ਦਾ ਦਿਲ ਕਰਦਾ ਇਹ ਇਹ ਏਜ ਹੈ ਜੀ ਹੈ ਕਿ ਉਹ ਇੰਜੋਏ ਕਰੇ ਉਹ ਘੁੰਮੇ ਫਰੇ ਆਪਣੇ ਦੋਸਤਾਂ ਮਿੱਤਰਾਂ ਚ ਬੈਠੇ ਬਟ ਜੇ ਪੈਰੈਂਟ ਦਾ ਸਾਥ ਨਾ ਹੋਵੇ ਤੇ ਉਹ ਬੱਚਾ ਕਦੇ ਵੀ ਐਗਜ਼ਾਮ ਕਲੀਅਰ ਨਹੀਂ ਕਰ ਸਕਦਾ ਮੇਨਲੀ ਟੀਚਰਸ ਦਾ ਬਹੁਤ ਧੰਨਵਾਦ ਮੈਂ ਅੱਜ ਕਰਦੀ ਹਾਂ ਜਿਹੜੇ ਇਹਨੇ ਬੱਚਿਆਂ ਤੇ ਮਿਹਨਤ ਕੀਤੀ ਤੇ ਬੱਚਿਆਂ ਨੂੰ ਅੱਜ ਇਸ ਮੰਜ਼ਲ ਤੱਕ ਖੜਾ ਕੀਤਾ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਤੇ ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਤੁਸੀਂ ਸਾਡੇ ਵਿਹੜੇ 'ਚ ਪੈਰ ਪਾਏ ਨੇ ਤੁਸੀਂ ਸਾਡੇ ਘਰ ਪਹੁੰਚੇ ਹੋ ਕਿਉਂਕਿ ਖੁਸ਼ੀਆਂ ਵੰਡਣ ਨਾਲ ਦੁਗਣੀਆਂ ਤਿਕਣੀਆਂ ਹੋ ਜਾਂਦੀਆਂ ਨੇ ਅੱਜ ਤੁਸੀਂ ਸਾਡੇ ਨਾਲ ਖੁਸ਼ੀਆਂ ਵੰਡ ਰਹੇ ਹੋ ਸਾਨੂੰ ਆਪ ਬਹੁਤ ਚਾ ਚੜਿਆ ਹੋਇਆ ਸਾਨੂੰ ਸਮਝ ਨਹੀਂ ਆ ਰਿਹਾ ਤੁਹਾਡਾ ਕਿਵੇਂ ਸਵਾਗਤ ਕਰੀਏ ਜਿੰਨਾ ਵੀ ਤੁਸੀਂ ਮਤਲਬ ਸੀਐਮ ਸਾਹਿਬ ਨੂੰ ਵੀ ਤੁਸੀਂ ਕਿਹਾ ਵੀ ਬਹੁਤ ਚਾਚੋਂ ਉਨੀ ਚਾਚ ਅਸੀਂ ਆ ਬਹੁਤ ਖੁਸ਼ੀ ਹੋ ਰਹੀ ਹੈ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਤੇ ਬੜੇ ਆਮ ਘਰਾਂ ਦੇ ਬੱਚਿਓ ਬੜੇ ਪਿੰਡਾਂ 'ਚ ਸਾਰੇ ਮੈਨੂੰ ਲੱਗਦਾ ਹੈ ਮੋਸਟ ਆਫ ਦਾ ਸਟੂਡੈਂਟਸ ਜਿਹੜੇ ਆਏ ਨੇ ਉਹ ਸਾਰੇ ਪਿੰਡਾਂ ਦੇ ਸਟੂਡੈਂਟਸ ਨੇ ਤੇ ਪਿੰਡਾਂ ਚ ਰਹਿ ਕੇ ਇਹੋ ਜਿਹਾ ਇਗਜ਼ਾਮ ਕਲੀਅਰ ਕਰਨਾ ਕਿਸੇ ਦਾ ਸੁਪਨਾ ਵੀ ਨਹੀਂ ਹੋ ਸਕਦਾ ਕੋਈ ਇੰਨੀ ਵੱਡੀ ਚੀਜ਼ ਤੇ ਸਰ ਕਰ ਲੈਣੀ ਕੋਈ ਆਮ ਗੱਲ ਨਹੀਂ ਹੈਗੀ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੀਆਂ ਤੇ ਸਪੈਸ਼ਲੀ ਮੁੱਖ ਮੰਤਰੀ ਸਾਹਿਬ ਦਾ ਹਰਜੋਤ ਬੈਂਸ ਜੀ ਦਾ ਤੇ ਸਾਰੇ ਸੈਕਟਰੀਜ਼ ਦਾ ਧੰਨਵਾਦ ਕਰਦੀਆਂ ਕਿ ਬੱਚਿਆਂ ਚ ਜਿਹੜਾ ਤੁਸੀਂ ਹੌਸਲਾ ਪੈਦਾ ਕਰ ਰਹੇ ਹੋ ਇਦਾਂ ਹੀ ਬੱਚੇ ਸਾਡੇ ਪੰਜਾਬ ਦਾ ਨਾਮ ਰੌਸ਼ਨ ਕਰਦੇ ਰਹਿਣ ਸਪੈਸ਼ਲੀ ਧੀਾਂ ਕਿਉਂਕਿ ਇੱਕ ਬੇਟੀ ਕਹਿ ਰਹੀ ਸੀ ਕਿ ਕੁੜੀਆਂ ਕੁਝ ਨਹੀਂ ਕਰ ਸਕਦੀਆਂ ਪਰ ਮੈਨੂੰ ਲੱਗਦਾ ਅੱਜ ਕੱਲ ਦਾ ਦੌਰ ਕੁੜੀਆਂ ਦਾ ਦੌਰ ਹੈ ਕੁੜੀਆਂ ਕਿਸੇ ਵੀ ਗੱਲੋਂ ਪਿੱਛੇ ਨਹੀਂ ਹੈਗੀਆਂ ਮੁੰਡਿਆਂ ਨਾਲੋਂ ਜ਼ਿਆਦਾ ਅਸੀਂ ਪੜ੍ਹਨ ਲਿਖਣ 'ਚ ਅਸੀਂ ਕੋਈ ਵੀ ਜੌਬ ਸਿੱਖ ਕਰਨੀ ਹੋਵੇ ਅਸੀਂ ਅੱਗੇ ਹੁੰਨੇ ਆ ਸੋ ਕੁੜੀਆਂ ਮੁੰਡੇ ਸਭ ਇੱਕ ਬਰਾਬਰ ਨੇ ਸਾਰੇ ਬੱਚੇ ਨੇ ਸਾਰੇ ਰੱਬ ਦਾ ਰੂਪ ਨੇ ਤੁਸੀਂ ਪੜ੍ਹੋ ਲਿਖੋ ਮੰਜ਼ਲੇ ਹਾਸਲ ਕਰੋ ਸਾਨੂੰ ਅਸੀਂ ਤੁਹਾਡੇ ਮਾਪਿਆਂ ਵਾਂਗ ਸਾਨੂੰ ਖੁਸ਼ੀ ਮਹਿਸੂਸ ਹੋਏਗੀ ਜਿੰਨੀ ਵੀ ਤੁਸੀਂ ਉਚਾਈਆਂ ਤੇ ਜਾਓਗੇ ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ